ਤੇ ਨਿਆਲੀ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਪੜ੍ਹੀ ਲਿਖੀ ਤੇ ਅਮੀਰ ਫੈਮਿਲੀ ਰਹਿ ਰਹੀ ਆ। ਇਸ ਫੈਮਿਲੀ ਦੇ ਵਿੱਚ ਤਿੰਨ ਜਾਣੇ ਨੇ। ਘਰ ਦੇ ਮੁਖੀ ਨੇ ਸ਼ੰਕਾਰੀ ਡੇ, ਉਹਨਾਂ ਦਾ ਇੱਕ ਬੇਟਾ ਵਾ ਅਮਰਜੋਤੀ ਡੇ ਤੇ ਉਹਦੀ ਵਾਈਫ ਆ ਬੰਦਾਨਾ ਕਲਿਤਾ। ਬੰਦਾਨਾ ਕਲਿਤਾ ਇੱਕ ਜਿਮ ਦੇ ਵਿੱਚ ਬਤੌਰ ਟ੍ਰੇਨਰ ਕੰਮ ਕਰ ਰਹੇ ਆ। ਬੰਦਾਨਾ ਕਲਿਤਾ ਹੋਣਾ ਨੇ ਆਪਣੇ ਪਤੀ ਤੇ ਆਪਣੀ ਸੱਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ ਸੀ ਉਨੱਤੀ ਅਗਸਤ ਨੂੰ ਸਭ ਤੋਂ ਪਹਿਲੀ ਵਾਰ। ਸਤਾਰਾਂ ਫਰਵਰੀ ਨੂੰ ਕਲਿਆਣ ਪਾਠਕ ਬੰਦਾਨਾ ਕਲਿਤਾ ਨੂੰ ਆਪਣੇ ਆਫਿਸ ਬੁਲਾਉਂਦੇ ਆ। ਬੰਦਾਨਾ ਕਲਿਤਾ ਪੁਲਿਸ ਵਾਲਿਆਂ ਨੂੰ ਇੱਕ ਵਾਰੀ ਫੇਰ ਮਿਸਗਾਈਡ ਕਰਨ ਦੀ ਟਰਾਈ ਕਰਦੀ ਆ, ਪਰ ਹੁਣ ਲਗਾਤਾਰ ਪੁਲਿਸ ਵਾਲਿਆਂ ਦਾ ਪ੍ਰੈਸ਼ਰ ਬੰਦਾਨਾ ਦੇ ਉੱਪਰ ਵੱਧ ਰਿਹਾ ਵਾ ਤੇ ਫਾਈਨਲੀ ਪੂਰੇ ਤਿੰਨ ਦਿਨਾਂ ਤੋਂ ਬਾਅਦ ਬੰਦਾਨਾ ਕਲਿਤਾ ਇਸ ਪ੍ਰੈਸ਼ਰ ਦੇ ਸਾਹਮਣੇ ਟੁੱਟ ਜਾਂਦੀ ਆ ਤੇ ਪੁਲਿਸ ਵਾਲਿਆਂ ਨੂੰ ਇੰਨੀ ਵੱਡੀ ਇਨਫੋਰਮੇਸ਼ਨ ਦਿੰਦੀ ਆ ਕਿ ਉਹ ਖੁਦ ਹੈਰਾਨ ਹੋ ਜਾਂਦੇ ਨੇ ਕਿ ਜਿਹੜੇ ਦੋ ਬੰਦਿਆਂ ਦੀ ਗੁੰਮਸ਼ੁਦਗੀ ਦੀ ਰਿਪੋਰਟ ਦੇ ਚੱਕਰ ਦੇ ਵਿੱਚ ਮੈਂ ਹੁਣ ਤੱਕ ਲਗਾਤਾਰ ਪੁਲਿਸ ਸਟੇਸ਼ਨ ਦੇ ਗੇੜੇ ਮਾਰ ਰਹੀ ਹਾਂ, ਉਹ ਅਸਲ ਦੇ ਵਿੱਚ ਇਸ ਦੁਨੀਆ ਦੇ ਵਿੱਚ ਹੈ ਹੀ ਨਹੀਂਗੇ। ਛੇ ਮਹੀਨੇ ਤੋਂ ਪਹਿਲਾਂ ਉਹਨਾਂ ਦੋਨਾਂ ਦਾ ਕਤਲ ਹੋ ਚੁੱਕਿਆ ਤੇ ਇਹ ਕਤਲ ਕਿਹਨੇ ਕੀਤਾ? ਹੋਰ ਕਿਸੇ ਨੇ ਨਹੀਂ ਬਲਕਿ ਖੁਦ ਬੰਦਾਨਾ ਕਲਿਤਾ ਨੇ। ਪਰ ਬੰਦਾਨਾ ਕਲਿਤਾ ਅੱਗੇ ਇਹ ਦੱਸਦੀ ਆ ਕਿ ਇਹ ਦੋਨੇ ਕਤਲ ਮੈਂ ਇਕੱਲੀ ਨੇ ਨਹੀਂ ਕੀਤੇ, ਇਹਦੇ ਵਿੱਚ ਉਹਦੇ ਦੋ ਹੋਰ ਫਰੈਂਡ ਸੀ ਜਿਹੜੇ ਉਹਦੇ ਨਾਲ ਜੁੜੇ ਹੋਏ ਸੀ, ਅਰੂਪ ਢੇਕਾ ਤੇ ਧੰਤੀ ਢੇਕਾ। ਬੰਦਾਨਾ ਕਲਿਤਾ ਤੋਂ ਇੰਨੀ ਸਾਰੀ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਕਲਿਆਣ ਪਾਠਕ ਫੌਰਨ ਪੁਲਿਸ ਦੀਆਂ ਦੋ ਟੀਮਾਂ ਨੂੰ ਅਰੂਪ ਡੇਕਾ ਤੇ ਧੰਤੀ ਡੇਕਾ ਨੂੰ ਗ੍ਰਿਫਤਾਰ ਕਰਨ ਦੇ ਲਈ ਭੇਜ ਦਿੰਦੇ ਨੇ। ਅਨੂਪ ਡੇਕਾ ਨੂੰ ਖਾਨਪਾਰਾ ਤੇ ਧੰਤੀ ਡੇਕਾ ਨੂੰ ਤਿੰਨ ਸੁਖੀਆ ਤੋਂ ਗ੍ਰਿਫਤਾਰ ਕੀਤਾ ਜਾਂਦਾ। ਉਹਨਾਂ ਨੂੰ ਵਾਪਸ ਪੁਲਿਸ ਸਟੇਸ਼ਨ ਲਿਆਇਆ ਜਾਂਦਾ ਤੇ ਬਹੁਤ ਹੀ ਛੇਤੀ ਬਿਨਾਂ ਕਿਸੇ ਖਾਸ ਪ੍ਰੋਬਲਮ ਦੇ, ਬਿਨਾਂ ਕੋਈ ਵੀ ਟਾਈਮ ਗਵਾਏ ਇਹ ਦੋਨੇ ਜਾਣੇ ਆਪਣਾ ਜੁਰਮ ਦਾ ਇਕਬਾਲ ਕਰ ਲੈਂਦੇ ਨੇ। ਇਸ ਤੋਂ ਬਾਅਦ ਇਹਨਾਂ ਤਿੰਨੇ ਕਾਤਲਾਂ ਨੂੰ ਉਹਨਾਂ ਅਲੱਗ-ਅਲੱਗ ਜਗ੍ਹਾ ਦੇ ਉੱਪਰ ਲਿਜਾਇਆ ਜਾਂਦਾ, ਜੰਗਲ ਦੇ ਵਿੱਚ ਬਹੁਤ ਹੀ ਦੂਰ ਦਰਾਡੇ ਏਰੀਏ ਦੇ ਵਿੱਚ, ਜਿੱਥੇ ਇਹਨਾਂ ਦੋਨਾਂ ਨੇ ਸ਼ੰਕਾਰੀ ਡੇ ਤੇ ਅਮਰਜੋਤੀ ਡੇ ਦੀਆਂ ਲਾਸ਼ਾਂ ਦੇ ਅਲੱਗ-ਅਲੱਗ ਪਾਰਟਸ ਨੂੰ ਸਿੱਟਿਆ ਸੀ। ਮਤਲਬ ਜਿਸ ਲੜਕੀ ਦੇ ਲਈ ਅਮਰਜੋਤੀ ਡੇ ਨੇ ਆਪਣੇ ਹੀ ਮਦਰ ਦੇ ਨਾਲ ਰਿਲੇਸ਼ਨ ਖਰਾਬ ਕੀਤਾ ਤੇ ਉਹਦੀ ਜਿਹੜੀ ਜੌਬ ਦੇ ਲਈ ਜਿੱਥੋਂ ਹੀ ਇੱਕ ਬॉयਫ੍ਰੈਂਡ ਹੋਰ ਨਿਕਲਦਾ ਵਾ, ਉਸੇ ਜੌਬ ਦੀ ਉਹਨੇ ਸਪੋਰਟ ਕੀਤੀ, ਪਰ ਫਾਈਨਲੀ ਉਹਦੀ ਉਹੀ ਜੌਬ ਤੇ ਉਹਦਾ ਉਹੀ ਲਾਈਫ ਸਟਾਈਲ ਅਮਰਜੋਤੀ ਡੇ ਤੇ ਉਹਦੇ ਮਦਰ ਸ਼ੰਕਾਰੀ ਡੇ ਦੀ ਮੌਤ ਦਾ ਕਾਰਨ ਬਣਦਾ।